ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਦੇਖ ਰਹੇ ਹੋ।
ਔਰ ਸਮੁੱਚੇ ਨਗਰ ਨਿਵਾਸੀ, ਸਮੁੱਚੇ ਐਨ ਆਰ I ਵੀਰ, ਸਮੁੱਚੇ ਓਲੰਪੀਅਨ ਜਿਹੜੇ ਦੇਸ਼ ਦੁਨੀਆ ਤੋਂ ਦੇਸ਼ ਦੁਨੀਆ ਦੀ ਅਗਵਾਈ ਜਿਹੜੇ ਕਰ ਰਹੇ ਨੇ, ਕਿਲ੍ਹਾ ਰਾਏਪੁਰ ਦਾ ਮੈਦਾਨ ਇਸੇ ਤਰ੍ਹਾਂ ਹੀ ਦੇਸ਼ ਦੀ ਅਗਵਾਈ ਕਰਦਾ ਹੈ ਔਰ ਇਸੇ ਤਰ੍ਹਾਂ ਹੀ ਖਿਡਾਰੀਆਂ ਨੂੰ ਮਾਣ ਬਖਸ਼ਦਾ ਹੈ।
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਜੋ ਪੂਰੇ ਵਿਸ਼ਵ ਦੇ ਵਿੱਚ ਪੇਂਡੂ ਓਲੰਪਿਕਸ ਦੇ ਤੌਰ ਤੇ ਜਾਣੀਆਂ ਜਾਂਦੀਆਂ ਨੇ। ਸੋ ਇੱਕ ਵਾਰ ਫਿਰ ਇਹਨਾਂ ਖੇਡਾਂ ਦਾ ਆਗਾਜ਼ ਹੋਇਆ ਔਰ ਇਸ ਵਾਰ ਖਾਸ ਖਿੱਚ ਦਾ ਕੇਂਦਰ ਇਹਨਾਂ ਖੇਡਾਂ ਦੇ ਵਿੱਚ ਬਲਦਾਂ ਦੀਆਂ ਦੌੜਾਂ ਬਣਨ ਜਾ ਰਹੀਆਂ ਨੇ, ਕਿਉਂਕਿ ਕਾਫੀ ਅਰਸੇ ਤੋਂ ਬਾਅਦ ਜਿਹੜੇ ਬੈਲ ਗੱਡੀਆਂ ਦੀਆਂ ਦੌੜਾਂ ਨੂੰ ਪਿਆਰ ਕਰਨ ਵਾਲੇ ਪਿੰਡਾਂ ਦੇ ਲੋਕ ਨੇ, ਉਹ ਇਸ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ ਔਰ ਉਹਨਾਂ ਵੱਲੋਂ ਖਾਸ ਆਕਰਸ਼ਣ ਦਾ ਕੇਂਦਰ ਜਿਹੜਾ ਇਸ ਵਾਰ ਬਲਦਾਂ ਦੀਆਂ ਦੌੜਾਂ ਬਣੀਆਂ ਹੋਈਆਂ।
ਸੋ ਇੱਕ ਵਾਰ ਫੇਰ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਇਸ ਮਾਣ ਹਾਜ਼ਰੀ ਮਾਣ ਮਹਿਸੂਸ ਕਰਦਾ ਹੈ ਔਰ ਤੁਹਾਡੀ ਇਸ ਹਾਜ਼ਰੀ ਦੇ ਲਈ ਤੁਹਾਨੂੰ ਧੰਨਵਾਦੀ ਹੁੰਦਾ ਧੰਨਵਾਦੀ ਹੁੰਦਾ ਹੈ ਔਰ ਤੁਹਾਡਾ ਧੰਨਵਾਦ ਕਰਦਾ ਹੈ।
ਸੋ ਇਹ ਗਰਾਊਂਡ ਦੀਆਂ ਤਸਵੀਰਾਂ ਨੇ, ਅਸੀਂ ਕਿਲ੍ਹਾ ਰਾਏਪੁਰ ਦੇ ਗਰਾਊਂਡ ਦੇ ਵਿੱਚ ਮੌਜੂਦ ਹਾਂ ਔਰ ਵੇਖ ਸਕਦੇ ਹੋ ਦੂਰ ਦੂਰ ਤੱਕ ਜੇਕਰ ਜੋ ਕੁਝ ਆਕਰਸ਼ਣ ਦਾ ਕੇਂਦਰ ਬਣਿਆ, ਉਹ ਖਾਸ ਤੌਰ ਤੇ ਜਿਹੜੇ ਬਲਦ ਨੇ ਜਿਹੜੇ ਵੱਖ-ਵੱਖ ਪਿੰਡਾਂ ਤੋਂ
ਔਰ ਕੁਝ ਹੀ ਸਮੇਂ ਤੋਂ ਬਾਅਦ ਸਾਡੀ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਮਾਨਯੋਗ ਕੈਬਨਿਟ ਮੰਤਰੀ ਪੰਜਾਬ, ਸਾਡੇ ਵਿਚਕਾਰ ਪਹੁੰਚ ਰਹੇ ਨੇ, ਜਿਨ੍ਹਾਂ ਨੇ ਕੁਝ ਸਮੇਂ ਬਾਅਦ
ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਪਹੁੰਚੇ ਨੇ। ਸੋ ਇਹ ਆਕਰਸ਼ਣ ਦਾ ਕੇਂਦਰ ਨੇ ਇਸ ਸਾਲ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ।
ਬਹੁਤ ਬਹੁਤ ਤੁਹਾਡੀ ਇਸ ਹਾਜ਼ਰੀ ਦੇ ਲਈ ਤੁਹਾਡਾ ਧੰਨਵਾਦ ਹੈ।
ਸੋ ਵੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਜਿਹੜਾ ਬਲਦ ਇੱਥੇ ਮੌਜੂਦ ਹੈ ਔਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਇਹਨਾਂ ਨੂੰ ਲੈ ਕੇ ਆਏ ਨੇ।
ਅੱਲਾ ਇਹ ਰੌਣਕਾਂ ਇਹਨਾਂ ਖੇਡਾਂ ਦੀਆਂ ਇਹ ਰੌਣਕਾਂ ਤੁਹਾਡੇ ਸਹਿਯੋਗ ਦੇ ਨਾਲ ਇਸੇ ਤਰ੍ਹਾਂ ਹੀ ਰਹਿਣ, ਇਸੇ ਤਰ੍ਹਾਂ ਹੀ ਬਰਕਰਾਰ ਰਹਿਣ।
ਸੋ ਬਾਈ ਜੀ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਤੁਹਾਡਾ ਨਾਮ?
ਸੋ ਸਾਡਾ ਸਾਰਿਆਂ ਦਾ
ਸੁਖਰਾਜ ਸਿੰਘ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ?
ਬਹੁਤ ਬਹੁਤ ਧੰਨਵਾਦ।
ਨਤਾਲੇ ਤੋਂ ਜੀ। ਬਾਈ ਜੀ, ਤੁਹਾਡਾ ਬਲਦ ਦੌੜ ਰਿਹਾ ਇਸ ਵਾਰ, ਸੋ ਕੀ ਖਾਸ ਹੈ ਇਸ ਵਾਰ ਦੌੜਾਂ 'ਚ?
ਹਾਂਜੀ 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 ਹਾਂਜੀ।
ਖਿਡਾਰੀਆਂ ਨੇ
ਬਹੁਤ ਵਧੀਆ, ਬਹੁਤ ਵਧੀਆ।
ਸੋ ਵੇਖ ਸਕਦੇ ਹੋ ਕੈਮਰੇ ਵੱਲ ਉਹਨਾਂ ਦਾ ਧਿਆਨ ਘੱਟ ਆ, ਪਰ ਆਪਣੇ ਪਸ਼ੂ ਵੱਲ ਧਿਆਨ ਜ਼ਿਆਦਾ, ਆਪਣੇ ਬਲਦ ਵੱਲ ਧਿਆਨ ਜ਼ਿਆਦਾ, ਕਿਉਂਕਿ ਇਹ ਮੌਜ ਹੀ ਅਜਿਹੀ ਹੈ।
ਪੰਦਰਾਂ ਸੌ ਮੀਟਰ ਭਾਗ ਉਹ ਕਰਵਾ ਦੇਣ। ਪਹਿਲਾ ਬੰਦਾ ਪੰਦਰਾਂ ਸੌ ਮੀਟਰ ਲੜਕੇ
ਵੇਖ ਸਕਦੇ ਹੋ ਇੱਕ ਤੋਂ ਬਾਅਦ ਇੱਕ ਚੰਗੀ ਸ਼੍ਰੇਣੀ ਦਾ ਬਲਦ ਜਿਹੜਾ ਇਸ ਗਰਾਊਂਡ ਦੇ ਵਿੱਚ ਪਹੁੰਚਿਆ ਔਰ ਕਾਫੀ ਉਤਸ਼ਾਹ ਹੈ ਜਿਹੜੇ ਲੋਕ ਇਹਨਾਂ ਨੂੰ ਲੈ ਕੇ ਆਏ ਨੇ, ਕਿਉਂਕਿ ਸਾਡਾ ਪੁਰਾਤਨ ਵਿਰਸਾ ਹੈ, ਪੇਂਡੂ ਸੱਭਿਆਚਾਰ ਹੈ ਇਹ ਬਲਦਾਂ ਦੀਆਂ ਦੌੜਾਂ ਜੋ ਪਿਛਲੇ ਕਾਫੀ ਅਰਸੇ ਤੋਂ ਬੰਦ ਹੋਈਆਂ ਸਨ, ਜਾਂ ਇਹ ਕਹਿ ਸਕਦੇ ਹਾਂ ਬੰਦ ਤਾਂ ਨਹੀਂ ਹੋਈਆਂ ਸੀ, ਪਰ ਲੋਕ ਸ਼ੌਂਕ ਦੇ ਲਈ ਲੁਕ ਛਿਪ ਕੇ ਇਹਨਾਂ ਦੌੜਾਂ ਨੂੰ ਕਰਾਉਂਦੇ ਸਨ।
ਪਹਿਲਾ ਬੰਦਾ, ਚਾਰ ਸੌ ਮੀਟਰ ਅਤੇ ਲੜਕੀਆਂ ਪਹਿਲਾ ਬੰਦਾ, ਸੱਤ ਸੌ ਮੀਟਰ ਪ੍ਰਾਇਮਰੀ ਸਕੂਲ ਦੇ ਬੱਚਿਆਂ ਦੀ ਦੌੜ, ਲੜਕੇ ਤੇ ਲੜਕੀਆਂ ਕੋਈ ਵੀ ਸਾਢੇ ਬਾਰਾਂ
ਪਰ ਹੁਣ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿੱਤਾ ਹੈ ਔਰ ਪੇਂਡੂ ਓਲੰਪਿਕਸ ਕਹੀਆਂ ਜਾਣ ਵਾਲੀਆਂ ਇਹਨਾਂ ਦੌੜਾਂ ਦੇ ਵਿੱਚ ਇਹ ਸਾਰੇ ਜਿਹੜੇ ਬਲਦ ਨੇ ਇੱਥੇ ਦੌੜਨਗੇ।
ਗੁਰਮੀਤ ਸਿੰਘ
ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ
ਸਕੂਲ ਦੇ ਨੰਨੇ ਮੁੰਨੇ ਬੱਚਿਆਂ ਦੀ
ਖਾਸ ਆਕਰਸ਼ਣ ਦਾ ਕੇਂਦਰ ਨੇ ਇਹ ਸਾਰੇ ਬਲਦ ਜਿਹੜੇ ਦੂਰੋਂ ਨੇੜਿਓਂ ਪਿੰਡਾਂ ਤੋਂ ਚੱਲ ਕੇ ਇੱਥੇ ਪਹੁੰਚੇ ਨੇ।
ਵੀਰਾਂ ਲੜਕੇ ਤੇ ਲੜਕੀਆਂ ਨੂੰ ਬੇਨਤੀ ਆ, ਉਹ ਆਪੋ
ਸੋ ਇੱਧਰ ਬਾਪੂ ਜੀ ਵੀ ਆਏ ਨੇ, ਵੇਖ ਸਕਦੇ ਹੋ।
ਸਾਢੇ ਬਾਰਾਂ ਵਜੇ ਉਹਨਾਂ ਦੇ ਕੰਪੀਟੀਸ਼ਨ
ਆਹ ਜਾ ਕੇ ਕਰਾਂਗੇ ਗੱਲ, ਇੱਥੇ ਨਹੀਂ ਇਹਨਾਂ ਨੇ ਖਾਣਾ।
ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਵੈਸੇ ਤੁਸੀਂ?
ਧਨਾਂਸੂ ਤੋਂ ਆਏ।
ਕਿੰਨੇ ਬਲਦ ਲੈ ਕੇ ਆਏ ਹੋ ਅੱਜ?
ਅਸੀਂ ਬਹੁਤ ਦੋ ਲੈ ਕੇ ਆਏ ਆ, ਦੋ ਹੀ ਤਿਆਰ ਹੈ ਜੀ।
ਇਹ ਸਾਰੇ ਤਿਆਰ ਨੇ ਜੀ?
ਤਾਂ
ਔਰ ਇਹ ਕੀ ਲੱਗਦਾ ਇਸ ਵਾਰ ਜਿੱਤਣਗੇ ਇਹ?
ਇਹ ਤਾਂ ਹੁਣ ਪਰਮਾਤਮਾ ਦੇ ਆ।
ਸੋ ਬਿਲਕੁਲ ਪੂਰਾ ਉਤਸ਼ਾਹ ਹੈ ਜਿਹੜੇ ਲੋਕ ਇਹਨਾਂ ਬਲਦਾਂ ਨੂੰ ਲੈ ਕੇ ਆਏ ਨੇ, ਵੇਖ ਸਕਦੇ ਹੋ। ਔਰ ਵਾਰਮ ਅਪ ਹੋ ਰਹੇ ਨੇ, ਕੁਝ ਹੀ ਸਮੇਂ ਬਾਅਦ ਇੱਥੇ ਦੌੜਾਂ ਹੋਣਗੀਆਂ ਔਰ ਇਸ ਗਰਾਊਂਡ ਦੇ ਵਿੱਚ ਇਹ ਬਲਦ ਜਿਹੜੇ ਦੌੜਦੇ ਨਜ਼ਰ ਆਉਣਗੇ।
ਕੁਝ ਕੰਡੀਸ਼ਨਸ ਰੱਖੀਆਂ ਗਈਆਂ ਨੇ ਇਹਨਾਂ ਦੌੜਾਂ ਨੂੰ ਲੈ ਕੇ, ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀ ਕਿ ਗਰਾਊਂਡ ਦੇ ਵਿੱਚ ਦੌੜ ਦੇ ਦੌਰਾਨ ਕੁਝ ਤਸ਼ੱਦਦ ਕੀਤਾ ਜਾਂਦਾ ਹੈ, ਉਸ ਨੂੰ ਲੈ ਕੇ ਕੁਝ ਕੰਡੀਸ਼ਨਸ ਨਿਰਧਾਰਿਤ ਕੀਤੀਆਂ ਗਈਆਂ ਨੇ ਔਰ ਸਾਰੇ ਹੀ ਜਿਹੜੇ ਬਲਦਾਂ ਦੀਆਂ ਦੌੜਾਂ ਦੇ ਲਈ ਇੱਥੇ ਪਹੁੰਚੇ ਨੇ ਉਹਨਾਂ ਕੰਡੀਸ਼ਨਸ ਨੂੰ ਫੋਲੋ ਕਰਨਗੇ।
ਗਰਾਊਂਡ ਦੇ ਵਿੱਚ ਗਰਾਊਂਡਮੈਨ ਵੀਰ ਨੇ ਨੇ ਪੁਲਿਸ ਉਹਨਾਂ ਨੂੰ ਬੇਨਤੀ ਆ, ਦੌੜਾਂ ਸ਼ੁਰੂ ਹੋ
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਔਰ ਪੰਜਾਬ ਸਰਕਾਰ ਨੇ ਇਹ ਇਨੀਸ਼ੀਏਟਿਵ ਲਿੱਤਾ ਹੈ ਔਰ ਇਹ ਵੇਖ ਸਕਦੇ ਹੋ ਕਿੰਨਾ ਉਤਸ਼ਾਹ ਹੈ
ਪਲੀਜ਼।
ਹਰ ਪਾਸੇ ਬਲਦਾਂ ਦੀਆਂ ਦੌੜਾਂ ਨੂੰ ਵੇਖਣ ਦੇ ਲਈ ਔਰ ਜਿਹੜੇ ਪਾਰਟਿਸਿਪੇਟ ਕਰਨ ਦੇ ਲਈ ਲੋਕ ਪਹੁੰਚੇ ਨੇ ਉਹਨਾਂ ਦੇ ਵਿੱਚ ਖਾਸ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ। ਕਿਲ੍ਹਾ ਰਾਏਪੁਰ ਪੇਂਡੂ ਓਲੰਪਿਕਸ ਵੀਹ ਸੌ ਛੱਬੀ, ਸਤਾਰਾਂ, ਅਠਾਰਾਂ ਔਰ ਉੱਨੀ, ਤਿੰਨ ਦਿਨ ਇੱਥੇ ਪੂਰੀਆਂ ਰੌਣਕਾਂ ਲੱਗਣੀਆਂ ਨੇ
ਸਾਰੀ ਇੱਧਰ ਮੋੜ ਕੇ ਲਿਆਉਣਗੇ।
ਔਰ ਅੱਜ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਹੈ।
ਪਹਿਲੀਆਂ ਛੇ
ਇੱਕ ਤੋਂ ਬਾਅਦ ਇੱਕ ਚੋਟੀ ਦਾ ਬਲਦ ਜਿਹੜਾ ਇਹਨਾਂ ਦੌੜਾਂ ਦੇ ਵਿੱਚ
ਇੱਧਰੋਂ ਡਾਕਟਰ ਸਾਹਿਬਾ ਟੋਕਨ ਤੋਂ ਬਗੈਰ ਤੇ ਉੱਧਰ ਜਾ ਕੇ ਫਿਰ
ਦੌੜੇਗਾ ਔਰ ਆਪਣੀ ਕਲਾ ਦਾ ਪ੍ਰਦਰਸ਼ਨ ਜਿਹੜਾ ਕੀਤਾ ਜਾਏਗਾ। ਵੇਖ ਸਕਦੇ ਹੋ
ਇਧਰੋਂ ਛੇ ਜਾਣਗੀਆਂ ਪਹਿਲਾਂ, ਉਸ ਤੋਂ ਬਾਅਦ ਫਿਰ ਛੇ ਜਾਨੀ ਬਾਰਾਂ ਤੱਕ ਜਾਣਗੀਆਂ, ਫਿਰ ਤੇਰਾਂ ਤੋਂ ਅਠਾਰਾਂ ਤੱਕ ਜਾਣਗੀਆਂ।
ਸਾਰੇ ਹੀ ਬਾਕਮਾਲ ਬਲਦ ਜਿਹੜੇ ਨੇ ਇੱਥੇ ਆਕਰਸ਼ਣ ਦਾ ਕੇਂਦਰ, ਖਿੱਚ ਦਾ ਕੇਂਦਰ ਬਣੇ ਹੋਏ ਨੇ।
ਹੁਣ ਜਿਹੜੀਆਂ ਪਹਿਲੀਆਂ ਇੱਕ ਤੋਂ ਲੈ ਕੇ ਛੇ ਹੀਟਾਂ ਤੱਕ ਉਧਰ ਤੁਸੀਂ ਸਟਾਰਟਿੰਗ ਪੁਆਇੰਟ ਤੇ ਲੈ ਕੇ ਜਾਓਗੇ। ਸੋ ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਜਿੱਥੇ ਮੈਡਮ ਐਸਡੀਐਮ ਜਗਮੀਤ ਲੰਬਾ, ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ, ਸੋ ਏਡੀਸੀ ਸਰਦਾਰ ਅਮਰਜੀਤ ਸਿੰਘ ਜੀ ਬੈਂਸ, ਸੋ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ ਜਿੱਥੇ ਅੱਜ ਦਾ ਇਹ ਮੇਲਾ ਸਫਲ ਕਰਨ ਦੇ ਲਈ ਪੱਬਾਂ ਭਾਰ ਹੋਏ ਹੋਏ ਆ।
ਸੋ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਇਸ ਵਾਰ ਖਾਸ ਆਕਰਸ਼ਣ ਦਾ ਕੇਂਦਰ ਨੇ ਇਹ ਸਾਰੇ ਬਲਦ ਔਰ ਇਹਨਾਂ ਬਲਦਾਂ ਦੀਆਂ ਦੌੜਾਂ। ਸੋ ਪਿੰਡਾਂ ਤੋਂ ਦੂਰੋਂ ਨੇੜਿਓਂ ਚੱਲ ਕੇ ਲੋਕ ਇੱਥੇ ਪਹੁੰਚੇ ਨੇ, ਪਾਰਟਿਸਿਪੇਟ ਕੀਤਾ ਗਿਆ ਉਹਨਾਂ ਵੱਲੋਂ। ਔਰ ਇੱਕ ਵਾਰ ਫਿਰ ਪੰਜਾਬ ਦੀਆਂ ਪੇਂਡੂ ਓਲੰਪਿਕਸ ਕਹੀਆਂ ਜਾਣ ਵਾਲੀਆਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬਲਦਾਂ ਦੀ ਦੌੜ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ।
ਸੋ ਕਿਰਪਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਰਦਾਸ ਬੇਨਤੀ ਹੋਣੀ ਆ।
ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.
ਸੋ ਫੇਰ।